ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤੋ, ਅੱਜ ਦੇਖ ਰਹੇ ਹੋ ਆਹ ਪੌਦਾ ਇੱਕ ਬੂਟੀ ਹੈ ਇੱਕ, ਧਿਆਨ ਨਾਲ ਦੇਖ ਲਓ ਇਹਨੂੰ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਜੇ ਕਿਸੇ ਗਰੀਬ ਦਾ ਫਾਇਦਾ ਹੋ ਸਕੇ। ਇਹ ਪੌਦਾ ਗਰੀਬ ਚੰਗੇ ਤੋਂ ਚੰਗੇ, ਮਾੜੇ ਤੋਂ ਮਾੜੇ ਬੰਦੇ ਦਾ ਵੱਧ ਤੋਂ ਵੱਧ ਫਾਇਦਾ ਕਰੂਗਾ। ਲੋਕ ਵੀਡੀਓ ਵਾਧੂ ਦੇਖਦੇ ਵਾਹਿਗੁਰੂ ਜੀ, ਜਿਹੜੀ ਫੇਕ ਵੀਡੀਓ ਹੁੰਦੀਆਂ ਉਹ ਲੋਕਾਂ ਨੂੰ ਕਮੈਂਟਾਂ ਦੇ ਵਿੱਚ ਗਾਲਾਂ ਵੀ ਖਾਂਦੇ ਆ। ਤੇ ਵਾਹਿਗੁਰੂ ਜੀ, ਇਹ ਜਿਹੜਾ ਬੂਟੀ ਹੈ ਇਹ ਜਾੜ ਵਾਸਤੇ, ਜੇ ਕਿਸੇ ਦੇ ਭੈਣ ਭਰਾ ਦੇ ਜਾੜ ਦੇ ਵਿੱਚ ਕੀੜਾ ਲੱਗਿਆ, ਉਹ ਸੰਗਤ ਜੀ ਆਹ ਬੂਟੀ ਦੇਖ ਰਹੇ ਤੁਸੀਂ, ਆਹ ਬੂਟੀ ਦਾ ਪੱਤੇ ਤੋੜ ਕੇ ਇਹਦਾ ਅਰਕ ਕੱਢ ਕੇ ਜਿਹੜੀ ਜਾੜ ਤੇ ਜਿਹੜੇ ਪਾਸੇ ਜੜ ਦੁਖਦੀ ਉਹ ਕੰਨ ਵਿੱਚ ਪਾਓ। ਜਿੱਦੇ ਕੰਨ ਦੇ ਵਿੱਚ ਪਾਈ, ਨਾਲ ਨਾਲ ਚੀਸ ਬੰਦ, ਨਾਲ ਨਾਲ ਦਰਦ ਖਤਮ, ਨਾਲ ਨਾਲ ਕੀੜਾ ਵੀ ਖਤਮ। ਸੰਗਤ ਜੀ, ਆਹ ਧਿਆਨ ਨਾਲ ਦੇਖ ਲਓ ਬੂਟੀ ਤੇ ਵੱਧ ਤੋਂ ਵੱਧ ਗਰੀਬ ਦੀ ਫਾਇਦਾ ਹੋਊਗਾ। ਤੇ ਔਰ ਵੀ ਜੜੀ ਬੂਟੀਆਂ ਤੁਹਾਨੂੰ ਦੱਸਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।